Hello, hello, hello. Bathinda police ਦੇ ਵੱਲੋਂ ਅੱਜ ਸਵੇਰ ਹੀ ਇੱਕ ਐਨਕਾਊਂਟਰ ਕੀਤਾ ਗਿਆ, ਜਿਸ ਦੇ ਵਿੱਚ ਤਿੰਨ ਤੋਂ ਚਾਰ ਵਿਅਕਤੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਗਾ। ਤਾਂ ਮਾੜੇ ਅਨਸਰ ਇਹ ਲੋਕ ਸੀ ਜੋ ਕਿ ਸ਼ਹਿਰ ਦੇ ਵਿੱਚ ਲੁੱਟਾਂ ਖੋਹੀਆਂ ਕਰਦੇ ਸੀ। ਤਾਂ ਸਾਡੇ ਨਾਲ ਐਸਪੀ ਸਾਹਿਬ ਜੁੜੇ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕੀ ਪੂਰਾ ਮਾਮਲਾ ਕੀ ਹੈ ਜੀ?
ਅੱਜ ਥਾਣਾ ਕੋਤਵਾਲੀ ਦੀ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਕੁਝ ਬੰਦੇ ਜਿਹੜੇ ਪਰਲਸ ਦੀ ਇੱਕ ਬੇਆਬਾਦ ਬਿਲਡਿੰਗ ਪਈ ਹੈ, ਇਹ ਰੇਲਵੇ ਸਟੇਸ਼ਨ ਦੇ ਜਿਹੜਾ ਰੋਡ ਹੈ ਉਸ ਦੇ ਉੱਪਰ ਹੈਗੀ ਹੈ, ਤੇ ਇਹ ਜਿਹੜੇ ਪੰਜ ਸੱਤ ਵਿਅਕਤੀ ਨੇ, ਇਹ ਜਿਹੜੇ ਰਾਹਗੀਰ ਆਉਂਦੇ ਆ ਰਾਤ ਨੂੰ ਰੇਲਵੇ ਸਟੇਸ਼ਨ ਤੋਂ ਉਤਰਦੇ ਆ, ਉਹਨਾਂ ਨੂੰ ਆਪਣੀ ਲੁੱਟ ਖਸੁੱਟ ਦਾ ਸ਼ਿਕਾਰ ਬਣਾਉਂਦੇ ਨੇ ਤੇ ਡਰੱਗਸ ਦੀ ਜਿਹੜੀ ਸਪਲਾਈ ਵੀ ਕਰਦੇ ਨੇ। ਇਸ ਸੰਬੰਧ ਦੇ ਵਿੱਚ ਸਾਡੇ ਵੱਲੋਂ ਐਸਐਚਓ ਕੋਤਵਾਲੀ ਇੰਸਪੈਕਟਰ ਪ੍ਰਵਿੰਦਰ ਦੀ ਪੁਲਿਸ ਪਾਰਟੀ ਵੱਲੋਂ ਮੌਕੇ ਦੇ ਉੱਪਰ ਜਦੋਂ ਰੇਡ ਕੀਤਾ ਗਿਆ ਤਾਂ ਨੀਰਜ ਕਾਲਾ ਵੱਲੋਂ ਜਿਹੜਾ ਪੁਲਿਸ ਦੇ ਉੱਪਰ ਫਾਇਰ ਕੀਤਾ ਗਿਆ, ਜਿਸ ਦੀ ਜਵਾਬ ਦੇ ਕਾਰਵਾਈ ਕਰਦੇ ਹੋਇਆ ਪੁਲਿਸ ਵੱਲੋਂ ਜਿਹੜਾ ਹਵਾਈ ਫਾਇਰ ਕੀਤਾ ਗਿਆ। ਜਦੋਂ ਨੀਰਜ ਕਾਲਾ ਨੇ ਦੁਬਾਰਾ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਾਡੀ ਪੁਲਿਸ ਪਾਰਟੀ ਨੇ ਇੱਕ ਫਾਇਰ ਕੀਤਾ ਜੋ ਉਸ ਦੀ ਲੱਤ ਦੇ ਵਿੱਚ ਲੱਗਿਆ ਤੇ ਉੱਥੇ ਉਹ ਡਿੱਗ ਪਿਆ। ਉਸ ਤੋਂ ਬਾਅਦ ਜਿਹੜੇ ਉਹਦੇ ਚਾਰ ਸਾਥੀ ਸੀ, ਜਦੋਂ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਬਾਕੀ ਪੁਲਿਸ ਪਾਰਟੀ ਦੀ ਮਦਦ ਦੇ ਨਾਲ ਅਸੀਂ ਉਹਨਾਂ ਚਾਰਾਂ ਨੂੰ ਜਿਹੜਾ ਹੈਗਾ ਮੌਕੇ ਦੇ ਉੱਪਰ ਰਾਉਂਡ ਅਪ ਕਰ ਲਿਆ ਗਿਆ। ਇਹਦੇ ਜਿਹੜੇ ਚਾਰ ਸਾਥੀ ਨੇ, ਇੱਕ ਕੋਟਾ, ਇੱਕ ਵਿਕਰਮਜੀਤ, ਰਾਹੁਲ ਤੇ ਕੰਨੀ, ਇਹ ਪੰਜ ਜਿਹੜੇ ਵਿਅਕਤੀ ਨੇ ਟੋਟਲ ਜਿਹੜੇ ਅਸੀਂ ਰਾਉਂਡ ਅਪ ਕੀਤੇ ਆ, ਜਿਸ ਦੇ ਵਿੱਚੋਂ ਨੀਰਜ ਕਾਲਾ ਨੂੰ ਇਲਾਜ ਲਈ ਸਿਵਲ ਹਸਪਤਾਲ ਬਠਿੰਡਾ ਵਿਖੇ ਦਾਖਲ ਕਰਵਾਇਆ ਗਿਆ ਤੇ ਬਾਕੀ ਜਿਹੜੇ ਚਾਰ ਵਿਅਕਤੀ ਨੇ ਉਹਨਾਂ ਨੂੰ ਅਸੀਂ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ। ਹੁਣ ਇਹਨਾਂ ਦੇ ਸਬੰਧ ਦੇ ਵਿੱਚ ਅਸੀਂ ਮੁਕੱਦਮਾ ਨੰਬਰ 33 ਥਾਣਾ ਕੋਤਵਾਲੀ ਦੇ ਵਿੱਚ ਦਰਜ ਰਜਿਸਟਰ ਕਰਕੇ ਮੁਕੱਦਮਾ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ।
ਇਹਨਾਂ ਦੇ ਕੋਲੋਂ ਹੋਰ ਵੀ ਕੋਈ ਅਸਲਾ ਮਿਲਿਆ ਜਾਂ ਕੋਈ ਹਥਿਆਰ ਮਿਲਿਆ ਹੋਵੇ?
ਜਿਹੜਾ ਨੀਰਜ ਸੀਗਾ, ਉਸਨੇ ਜਿਹੜਾ ਯੂਜ਼ ਕੀਤਾ ਸੀਗਾ ਦੇਸੀ ਕੱਟਾ, ਉਹ ਬਰਾਮਦ ਕੀਤਾ, ਨਾਲ ਦੋ ਜਿੰਦਾ ਕਾਰਤੂਸ, ਨਾਲ ਜਿਹੜਾ ਇੱਕ ਕਾਰਤੂਸ ਚਲਾਇਆ ਸੀਗਾ ਉਹ ਬਰਾਮਦ ਕੀਤਾ ਗਿਆ। ਜਿਹੜੇ ਦੂਸਰੇ ਬੰਦੇ ਹੈਗੇ ਉਹਨਾਂ ਦੇ ਕੋਲੋਂ ਕਾਪਾ ਤੇ ਹੋਰ ਮਾਰੂ ਹਥਿਆਰ ਬਰਾਮਦ ਕੀਤੇ ਗਏ ਨੇ।
ਇਹਨਾਂ ਦੇ ਕੋਈ ਪਹਿਲਾਂ ਵੀ ਕੋਈ ਪਰਚੇ ਹੈ ਜੀ?
ਬਿਲਕੁਲ ਜੀ, ਜਿਹੜਾ ਨੀਰਜ ਕਾਲਾ ਹੈਗਾ ਇਸ ਦੇ ਉੱਪਰ ਤਕਰੀਬਨ 7 ਦੇ ਕਰੀਬ ਮੁਕੱਦਮੇ ਦਰਜ ਨੇ। ਜਿਹੜਾ ਕੋਟਾ ਹੈਗਾ ਉਸ ਦੇ ਉੱਪਰ ਵੀ 7 ਦੇ ਕਰੀਬ ਮੁਕੱਦਮੇ ਦਰਜ ਨੇ ਤੇ ਬਾਕੀ ਜਿਹੜੇ ਹੈਗੇ ਉਹਨਾਂ ਦੇ ਉੱਪਰ ਵੀ ਦੋ ਦੋ ਦੇ ਕਰੀਬ ਮੁਕੱਦਮੇ ਦਰਜ ਨੇ।
ਇਹ ਰਹਿਣ ਵਾਲੇ ਕਿੱਥੋਂ ਦੇ ਸਰ?
ਇਹ ਜਿਹੜੇ ਨੀਰਜ ਤੇ ਕੋਟਾ ਹੈਗਾ ਇਹ ਪਰਸਰਾਮ ਨਗਰ ਦੇ ਰਹਿਣ ਵਾਲੇ ਨੇ ਤੇ ਬਾਕੀ ਕਰਨ ਜਿਹੜਾ ਹੈਗਾ ਇਹ ਕਨ੍ਹਈਆ ਨਗਰ ਦਾ ਰਹਿਣ ਵਾਲਾ ਹੈ। ਬੇਸਿਕਲੀ ਇਹ ਸਾਰੇ ਬਠਿੰਡਾ ਦੇ ਜਿਹੜੇ ਪਰਸਰਾਮ ਨਗਰ ਤੇ ਆਸ-ਪਾਸ ਦੇ ਏਰੀਆ ਦੇ ਰਹਿਣ ਵਾਲੇ ਨੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਕਿ ਲੋਕ ਮਾੜੇ ਅਨਸਰ ਸ਼ਹਿਰਾਂ ਦੇ ਵਿੱਚ ਅੱਜ ਵੀ ਜ਼ਿਲ੍ਹਾ ਸ਼ਹਿਰ ਦੇ ਵਿੱਚ ਲੁੱਟਾਂ ਖੋਹੀਆਂ ਕਰਦੇ ਨੇ?
ਬਿਲਕੁਲ ਜੀ ਬਿਲਕੁਲ, ਜਿਹੜਾ ਵੀ ਕੋਈ ਮਾੜਾ ਬੰਦਾ ਹੈਗਾ, ਮਾੜੇ ਬੰਦਿਆਂ ਨੂੰ ਅਸੀਂ ਬਿਲਕੁਲ ਸਖਤ ਵਾਰਨਿੰਗ ਕਰਦੇ ਹਾਂ ਕਿ ਇਦਾਂ ਦੇ ਮਾੜੇ ਕੰਮ ਤੋਂ ਬਾਜ਼ ਆ ਜਾਣ, ਅਦਰਵਾਈਜ਼ ਪੁਲਿਸ ਵੱਲੋਂ ਜਿਹੜਾ ਕਾਨੂੰਨ ਅਨੁਸਾਰ ਬਣਦੀ ਕਾਨੂੰਨੀ ਕਾਰਵਾਈ, ਸਖਤ ਕਾਰਵਾਈ ਕੀਤੀ ਜਾਊਗੀ।
ਜੀ। ਐਸਪੀ ਸਾਹਿਬ ਨੇ ਕਿਹਾ ਕਿ ਜੋ ਕਿ ਮਾੜੇ ਅਨਸਰ ਨੇ ਉਹਨਾਂ ਨੂੰ ਨਹੀਂ ਬਖਸ਼ਿਆ ਜਾਏਗਾ। ਅੱਜ ਸਵੇਰ ਹੀ ਪੁਲਿਸ ਦੇ ਵੱਲੋਂ ਇੱਕ ਐਨਕਾਊਂਟਰ ਕੀਤਾ ਗਿਆ, ਜਿਸ ਦੇ ਵਿੱਚ ਇੱਕ ਦੇ ਗੋਲੀ ਲੱਗੀ ਆ ਤੇ ਚਾਰ ਵਿਅਕਤੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਗਾ। ਤਾਂ ਬਠਿੰਡਾ ਦੇ ਵਿੱਚ, ਬਠਿੰਡਾ ਸ਼ਹਿਰ ਦੇ ਅੰਦਰ ਮਾੜੇ ਅਨਸਰਾਂ ਨੂੰ ਨਹੀਂ ਬਖਸ਼ਿਆ ਜਾਵੇਗਾ। ਮੈਂ ਸੁਖਮੰਦਰ ਸਿੰਘ, ਬਠਿੰਡਾ ਤੋਂ।